ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਅਸੀਂ ਪਿਛਲੀਆਂ ਵੀਡੀਓਸ ਵਿੱਚ ਸਰਗਮਾ ਦੀ ਪ੍ਰੈਕਟਿਸ ਕੀਤੀ ਹੁਣ ਇਸ ਆਖਰੀ ਸਰਗਮਾ ਦੀ ਵੀਡੀਓ ਕਰਨ ਜਾ ਰਹੇ ਹਾਂ ਸੋ ਉਮੀਦ ਕਰਦਾ ਹਾਂ ਕਿ ਤੁਸੀਂ ਉਹਨਾਂ ਦੀ ਪ੍ਰੈਕਟਿਸ ਰੋਜ਼ਾਨਾ ਕੀਤੀ ਹੋਵੇਗੀ ਤੇ ਕਰੋਗੇ ਇਸ ਵੀਡੀਓ ਤੋਂ ਬਾਅਦ ਅਸੀਂ ਗੁਰਬਾਣੀ ਰਾਗ ਦਾ ਲੈਸਨ ਸ਼ੁਰੂ ਕਰਾਂਗੇ ਸੋ ਚੈਨਲ ਨਾਲ ਜੁੜੇ ਰਹਿਣਾ ਜੀ ਸਾਰੇ ਗਾ ਸ ਰੇ ਗ ਮਾ ਰੇ ਗ ਮ ਪ ਗ ਮ ਪਧ ਮ ਪਧ ਨੀ ਪ ਧ ਨੀ ਸਾ ਧ ਨੀ ਸਾ ਰੇ ਨੀ ਸਾ ਰੇ ਗ ਸਾ ਸਨੀਂਧਾ ਸਾ ਨੀਂਧਾ ਪਣੀਂ ਧਾ ਪਾ ਮਾ ਧ ਬਾ ਮਾਂਗਾ ਪ ਮਾਂਗਰੇ ਮਾਂਗਰੇ ਸਾਗਾ ਰੇ ਸਨੀਰੇ ਸਨੀਂਧਾ ਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ